ਹੋਇਆ ਕੀ ਸੀਗਾ? ਦੱਸਿਆ ਜਾ ਰਿਹਾ ਦਰਦਨਾਕ ਹਾਦਸਾ ਵਾਪਰਿਆ।
ਦੇਖੋ ਜੀ, ਅਸੀਂ ਐਕਚੁਅਲੀ ਆ ਰਹੇ ਸੀਗੇ ਤਾਂ ਰੋਡ ਤੇ ਬਹੁਤ ਜਾਮ ਲੱਗਿਆ ਹੋਇਆ ਸੀਗਾ। ਜਦੋਂ ਅਸੀਂ ਦੇਖਿਆ ਤੇ ਮੌਕੇ ਤੇ ਜਿਹੜਾ ਐਕਸੀਡੈਂਟ ਹੋਇਆ ਪਿਆ ਸੀਗਾ।
ਹੂੰ।
ਟਰੱਕ ਵਾਲਾ ਜਿਹੜਾ ਉਹਦੀ ਕੋਈ ਡਰਿੰਕ ਕਹਿੰਦੇ ਕੀਤੀ ਹੋਈ ਸੀਗੀ।
ਕੀ ਨਾਮ ਸੀ ਚਾਚਾ ਜੀ ਦਾ?
ਆਰਮੀ ਰਿਟਾਇਰ ਆਫੀਸਰ ਸੀਗੇ ਜੀ।
Army retire officer. ਇਹ ਯਾਰ ਕਿੰਨੇ ਵਜੇ ਦਾ ਹਾਦਸਾ ਹੈ, ਸੜਕ ਹਾਦਸਾ ਹੈ?
ਮੈਂ ਕੰਮ ਤੇ ਸੀ, ਫੋਨ ਆਇਆ ਮੈਨੂੰ। ਮੈਂ ਤਾਂ ਕਹਿੰਦਾ ਥੋੜ੍ਹੀ ਜਿਹੀ ਸੱਟ ਲੱਗੀ ਵੀ ਲੱਤ 'ਤੇ।
ਕੀ
ਕਿ ਕੁਛ ਸਾਹ ਚੱਲਦੇ ਸੀਗੇ ਬੰਦੇ ਦੇ। ਐਮਰਜੈਂਸੀ ਵੀ ਅਸੀਂ ਕੋਲ ਲਾ ਰਹੇ ਸੀ ਐਂਬੂਲੈਂਸ ਨੂੰ ਵੀ, ਜੋ ਕਿ ਕੱਟ ਹੋ ਰਿਹਾ ਸੀਗਾ, ਨੰਬਰ ਨਹੀਂ ਲੱਗ ਰਿਹਾ ਸੀ।
ਜੀ ਨਹੀਂ ਲੱਗ ਰਿਹਾ।
ਸਾਨੂੰ ਪ੍ਰੋਬਲਮ ਸੀਗੀ, ਅਸੀਂ ਆਟੋ ਵਾਲੇ 20 ਬੰਦੇ ਉੱਥੇ ਰੋਕੇ ਹੋਣਗੇ, ਕੋਈ ਵੀ ਆਟੋ ਵਾਲਾ ਕੋਈ ਰੁਕਿਆ ਨਹੀਂ।
ਲੇਕਿਨ ਇੱਥੇ ਨਾ ਤਾਂ ਐਂਬੂਲੈਂਸ ਦਾ ਹਾਲ ਹੈ, ਨਾ ਹੀ ਇੱਥੇ ਡਾਕਟਰਾਂ ਦਾ ਬੁਰਾ ਹਾਲ ਹੈ। ਚਾਚਾ ਜੀ।
ਪਾਪਾ ਜੀ, ਕੀ ਨਾਮ ਸੀ ਚਾਚਾ ਜੀ ਦਾ?
ਆਰਮੀ ਰਿਟਾਇਰ ਆਫੀਸਰ ਸੀਗੇ ਜੀ।
Army retire officer. ਇਹ ਯਾਰ ਕਿੰਨੇ ਵਜੇ ਦਾ ਹਾਦਸਾ ਹੈ, ਸੜਕ ਹਾਦਸਾ ਹੈ?
ਮੈਂ ਕੰਮ ਤੇ ਸੀ, ਫੋਨ ਆਇਆ ਮੈਨੂੰ।
ਅੱਛਾ, ਫੋਨ ਆਇਆ ਸੀਗਾ।
ਹਾਂਜੀ
ਅਸੀਂ ਬੁਲਾਇਆ ਇਹਨਾਂ ਨੂੰ
ਠੀਕ ਹੈ,
ਹਾਂਜੀ।
ਫੋਨ ਕਰਕੇ ਉੱਥੋਂ।
ਠੀਕ ਹੈ ਜੀ। ਤੇ ਸਰ ਕੀ
ਮੈਂ ਤਾਂ ਕਹਿੰਦਾ ਥੋੜ੍ਹੀ ਜਿਹੀ ਸੱਟ ਲੱਗੀ ਵੀ ਲੱਤ 'ਤੇ।
ਅੱਛਾ ਜੀ,
ਮੈਂ ਜਿਹੜੀ ਉੱਥੋਂ ਤੁਰ ਪਿਆ ਹੀ ਆਇਆ ਸਰ।
ਅੱਛਾ ਜੀ। ਤੇ ਸਰ ਇਹ ਮਤਲਬ ਕੰਮ ਕੀ ਕਰਦੇ ਸੀ, ਕਿੱਥੇ ਕਰਦੇ ਸੀਗੇ?
ਇਹ ਇੰਦਰਾ ਹੌਜਰੀ
ਇੰਦਰਾ ਹੋ ਜੀ।
ਇੰਦਰਾ ਹੌਜਰੀ ਚ ਕਰਦੇ ਸੀ, ਠੀਕ ਹੈ।
ਮੈਂ। ਹਾਂਜੀ।
ਤੇ ਅੱਜ ਸਰ ਕਿੰਨੇ ਵਜੇ ਦਾ ਹਾਦਸਾ ਹੋਣਾ ਹੈ? ਤੁਹਾਨੂੰ ਕਿੰਨੇ ਵਜੇ ਫੋਨ ਆਇਆ?
ਮੈਨੂੰ ਸਰ 8, 8:30 ਆਇਆ ਉਹ।
ਅੱਛਾ ਜੀ, 8:30 ਫੋਨ ਆਇਆ, ਠੀਕ ਹੈ ਜੀ। ਇਹ ਤੇ ਘਰ ਚ ਕੌਣ ਕੌਣ ਹੈਗਾ ਇਹਨਾਂ ਦੇ?
ਡੈਡੀ ਸੀ ਪਹਿਲਾਂ, ਡੈਥ ਹੋ ਗਈ ਜੀ 20 ਸਾਲ ਪਹਿਲੇ।
ਅੱਛਾ ਜੀ,
ਚਾਚੇ ਸੀਗਾ ਸਾਰਾ ਕੁਝ ਕਰਦੇ।
ਅੱਛਾ, ਇਹੀ ਸਾਰਾ ਕੁਝ ਕਰਦੇ ਸੀਗੇ, ਠੀਕ ਹੈ ਜੀ।
ਹਾਂਜੀ।
ਤੇ ਕਿੰਨੇ ਕੁ ਜਾਣੇ ਪਰਿਵਾਰ ਮੈਂਬਰ ਹੋਣੇ ਤੁਹਾਡੇ?
ਮੰਮੀ ਹੋਣੀ ਦੇ ਚਾਚੇ ਆ ਬਸ, ਮੈਂ ਦੋ ਭਰਾ ਬਾਈ।
ਤੁਸੀਂ ਸਾਰੇ ਇਕੱਠੇ ਇਕੱਠੇ ਹੀ ਰਹਿੰਦੇ ਹੋ?
ਹਾਂਜੀ, ਜੁਆਇੰਟ ਫੈਮਿਲੀ ਹੈ ਜੀ।
ਅੱਛਾ, ਕਿੱਥੇ ਕਰਕੇ ਰਹਿੰਦੇ ਹੋ?
ਜੱਸੋਵਾਲ ਪਿੰਡ।
ਜੱਸੋਵਾਲ ਪਿੰਡ 'ਚ ਰਹਿੰਦੇ ਹੋ, ਠੀਕ ਹੈ।
ਹਾਂਜੀ।
ਇਹ ਤੇ ਸਰ ਆਪਣਾ ਤੁਸੀਂ ਕੀ ਕਰਦੇ ਹੋ?
ਖੇਤੀਬਾੜੀ ਕਰਦੇ ਜੀ।
ਖੇਤੀਬਾੜੀ ਕਰ। ਕੀ ਨਾਮ ਹੈ ਤੁਹਾਡਾ?
ਬਲਪ੍ਰੀਤ ਸਿੰਘ, ਬਲਪ੍ਰੀਤ ਸਿੰਘ।
ਹਾਂਜੀ, ਬਲਪ੍ਰੀਤ ਸਿੰਘ, ਠੀਕ ਹੈ ਜੀ। ਸਰ ਕੀ ਨਾਮ ਹੈ ਤੁਹਾਡਾ?
ਮੈਂ ਕਸ਼ਮੀਰ ਸਿੰਘ ਹਾਂ ਬਾਈ ਜੀ, ਕਸ਼ਮੀਰ ਸਿੰਘ ਹੈ ਮੇਰਾ ਨਾਮ।
ਹਾਂਜੀ, ਕਸ਼ਮੀਰ ਜੀ, ਅੱਜ ਜਿਹੜਾ ਦਰਦਨਾਕ ਹਾਦਸਾ ਵਾਪਰਿਆ ਵਾ ਇੱਕ ਨੌਜਵਾਨ ਦੇ ਨਾਲ, ਕਿੰਨੀ ਉਮਰ ਹੈ, ਕੀ ਨਾਮ ਹੈ, ਕਿੱਥੋਂ ਆਇਆ ਸੀ, ਕਿੱਥੋਂ ਜਾ ਰਿਹਾ ਸੀਗਾ?
ਮੈਂ ਜੀ, ਕੋਈ 50-52 ਸਾਲ ਦੀ ਉਮਰ ਹੈ। ਦਲਵੀਰ ਸਿੰਘ ਨੇ ਇਹ ਜੱਸੋਵਾਲ ਪਿੰਡ ਦੇ ਸੀ ਤੇ ਇਹ ਇੰਦਰਾ ਹੌਜਰੀ ਚ ਲੱਗੇ।
ਅੱਛਾ
ਉੱਥੋਂ ਛੁੱਟੀ ਕਰਕੇ ਘਰ ਜਾ ਰਹੇ ਸੀ ਆਪਦੇ ਵਾਪਸ।
ਜੀ
ਜਦੋਂ Jalandhar Bypass ਅਮਰ ਪੈਲਸ ਦੇ ਸਾਹਮਣੇ ਪਹੁੰਚੇ ਆ, ਉੱਥੇ ਇੱਕ ਟਰੱਕ ਆ ਰਿਹਾ ਸੀ ਦਾ ਟਰੱਕ ਦਾ ਹੀ ਨੰਬਰ ਨਹੀਂ ਮੈਨੂੰ ਪਤਾ।
ਜੀ
ਉਹ ਟਰੱਕ ਨੇ ਫੇਟ ਮਾਰੀ ਆ ਤੇ ਉਹਦੇ ਥੱਲੇ ਆ ਗਿਆ ਇਹ ਤੇ ਲੱਕ ਦੇ ਉੱਪਰ ਦੀ ਲੰਘ ਜਾਣ ਦਾ ਕਰਕੇ ਜ਼ਿਆਦਾ ਬਲੱਡ ਵਗੈਰਾ ਜਿਹੜਾ ਵਗ ਚੁੱਕਾ ਸੀ।
ਜੀ। ਸਰ ਟਰੱਕ ਵਾਲਾ ਕੋਈ ਨਸ਼ੇ ਦੀ ਹਾਲਾਤ 'ਚ ਸੀ ਜਾਂ ਕਿੱਦਾਂ?
ਟਰੱਕ ਵਾਲਾ ਵੈਸੇ ਕਾਬੂ ਤਾਂ ਕਰ ਲਿਆ ਸੀ।
ਜੀ
ਉੱਥੇ ਸਾਡੇ ਏਸੀ ਰਜਿੰਦਰ ਸਿੰਘ ਮੌਕੇ ਤੇ ਕਾਰਵਾਈ ਕਰ ਰਿਹਾ, ਪਰ ਅਸੀਂ ਸੀਰੀਅਸ ਦੇਖਦੇ ਹੋਏ ਇੱਥੇ ਲਿਆਂਦਾ ਸੀ ਇਹਨਾਂ ਨੂੰ, ਪਰ ਇੱਥੇ ਜਾਣੀ ਕਿ ਉਹ ਪਤਾ ਲੱਗਾ ਵੀ ਜਿਹੜੀ ਉਹ ਪੂਰੇ ਹੋ ਗਏ।
ਜੀ ਜੀ। ਸਰ ਗੱਡੀ ਦੇ ਵਿੱਚ ਕਿੰਨੇ ਕੁ ਜਾਣੇ ਮੌਜੂਦ ਸੀਗੇ ਟਰੱਕ ਵਿੱਚ?
ਟਰੱਕ 'ਚ ਇੱਕ ਬੰਦਾ ਮੌਜੂਦ ਸੀ ਨਾ।
ਇੱਕ ਸੀ।
ਹਾਂਜੀ, ਬਾਕੀ ਇਹ ਨੌਜਵਾਨ ਉੱਥੇ ਸੀ ਨਾ ਮੌਕੇ ਤੇ।
ਅੱਛਾ ਜੀ
ਇਹ ਵੀ ਬਹੁਤ ਅੱਛਾ ਇਹਨਾਂ ਨੇ ਚਲੋ ਕੀਤੀ ਹੈ, ਸਾਡੀ ਹੈਲਪ ਕੀਤੀ ਬਹੁਤ।
ਜੀ, ਠੀਕ ਜੀ।
ਹਾਂਜੀ, ਇਹਨਾਂ ਨਾਲ ਪ੍ਰੋਟੈਕਟ ਕਰਕੇ ਇੱਥੇ ਲੈ ਕੇ ਆਏ ਆ।
ਜੀ। ਸੋ ਉਸ ਨੌਜਵਾਨ ਦੇ ਨਾਲ ਗੱਲ ਕਰਾਂਗੇ ਜਿਹੜਾ ਕਿ ਮੌਕੇ ਤੇ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਆ ਜੀ ਹਨੀ, ਚਿੱਟੀ ਕਲੋਨੀ ਭੱਟੀਆਂ ਤੋਂ ਆ ਜੀ ਰਹਿਣ ਵਾਲਾ।
ਅੱਛਾ ਹਨੀ ਜੀ।
ਮੇਰਾ ਭਰਾ ਵੱਡਾ ਉੱਥੋਂ ਸਰਪੰਚ ਆ, ਪਰਮਿੰਦਰ ਕੁਮਾਰ ਪਿੰਦੀ ਜੀ।
ਹਨੀ ਜੀ, ਦਰਅਸਲ ਦੇ ਵਿੱਚ ਹੋਇਆ ਕੀ ਸੀਗਾ? ਦੱਸਿਆ ਜਾ ਰਿਹਾ ਹੈ ਦਰਦਨਾਕ ਹਾਦਸਾ ਵਾਪਰਿਆ।
ਦੇਖੋ ਜੀ, ਅਸੀਂ ਐਕਚੁਅਲੀ ਆ ਰਹੇ ਸੀਗੇ ਤਾਂ ਰੋਡ ਤੇ ਬਹੁਤ ਜਾਮ ਲੱਗਿਆ ਹੋਇਆ ਸੀਗਾ। ਜਦੋਂ ਅਸੀਂ ਦੇਖਿਆ ਤੇ ਮੌਕੇ ਤੇ ਜਿਹੜਾ ਐਕਸੀਡੈਂਟ ਹੋਇਆ ਪਿਆ ਸੀਗਾ, ਜੋ ਕਿ ਕਸ਼ਮੀਰੀ ਸਰ ਉੱਥੇ ਮੌਕੇ ਤੇ ਮੌਜੂਦ ਸੀਗੇ, ਜੋ ਕਿ ਭੱਜ ਦੌੜ ਕਰਦੇ ਸੀ।
ਹੂੰ ਜੀ
ਅਸੀਂ ਵੀ ਇਹਨਾਂ ਦੇ ਨਾਲ ਉੱਥੇ ਮੌਕੇ ਤੇ ਭੱਜ ਦੌੜ ਕੀਤੀ ਆ, ਜੋ ਕਿ ਕੁਛ ਸਾਹ ਚੱਲਦੇ ਸੀਗੇ ਬੰਦੇ ਦੇ, ਹਨਾ।
ਜੀ ਜੀ।
ਤੇ ਕੋਈ ਆਟੋ ਵਾਲਾ ਐਮਰਜੈਂਸੀ ਵੀ ਅਸੀਂ ਕੋਲ ਲਾ ਰਹੇ ਸੀ ਐਂਬੂਲੈਂਸ ਨੂੰ ਵੀ, ਜੋ ਕਿ ਕੱਟ ਹੋ ਰਿਹਾ ਸੀਗਾ, ਨੰਬਰ ਨਹੀਂ ਲੱਗ ਰਿਹਾ ਸੀਗਾ।
ਜੀ। ਨਹੀਂ ਲੱਗ ਰਿਹਾ ਸੀਗਾ।
ਔਰ ਮੈਂ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆ, ਪਹਿਲਾਂ ਤਾਂ ਹੱਥ ਜੋੜ ਕੇ, ਵੀ ਜੋ ਕਿ ਐਂਬੂਲੈਂਸਾਂ ਦੀ ਜਿਹੜਾ ਪ੍ਰੋਸੀਜਰ ਆ ਸਰ, ਉਹ ਕੰਟੈਕਟ ਟੂ ਕੰਟੈਕਟ ਕੀਤਾ ਜਾਵੇ।
ਜੀ ਜੀ ਜੀ।
ਜਿੱਦਾਂ ਹੁਣ ਐਮਰਜੈਂਸੀ ਸਾਨੂੰ ਪ੍ਰੋਬਲਮ ਸੀਗੀ, ਅਸੀਂ ਆਟੋ ਵਾਲੇ 20 ਬੰਦੇ ਉੱਥੇ ਰੋਕੇ ਹੋਣਗੇ, ਕੋਈ ਵੀ ਆਟੋ ਵਾਲਾ ਕੋਈ ਰੁਕਿਆ ਨਹੀਂ।
ਜੀ।
ਇੱਕ ਬੰਦਾ ਬੈਟਰੀ ਵਾਲਾ ਰਕਸ਼ੇ ਵਾਲਾ, ਜੋ ਕਿ ਮੌਕੇ ਤੇ ਸਾਹ ਚੱਲਦਾ ਸੀ, ਚਲੋ ਸਾਡੇ ਜਾਣ ਪਛਾਣ ਦਾ ਸੀਗਾ, ਅਸੀਂ ਰੋਕ ਕੇ ਉਹਨੂੰ ਸਿਵਲ ਹਸਪੀਟਲ ਪਹੁੰਚਾਇਆ, ਜਿੱਥੇ ਕਸ਼ਮੀਰੀ ਸਰ ਨੇ ਵੀ ਬਹੁਤ ਸਾਡਾ ਸਾਥ ਦਿੱਤਾ।
ਜੀ।
ਅਸੀਂ ਵੀ ਉਹਨਾਂ ਦਾ
ਕੁਝ ਪਤਾ ਲੱਗਿਆ ਨੌਜਵਾਨ ਦੀ ਕਿੰਨੀ ਉਮਰ ਸੀਗੀ ਕੁਝ?
ਇਹਦੇ ਬਾਰੇ ਤਾਂ ਸਰ ਨੂੰ ਜੋ ਵੀ ਪ੍ਰੂਫ ਆ ਸਰ ਕੋਲ ਸਰ ਹੈਗਾ।
ਅੱਛਾ, ਪਰਿਵਾਰ ਦੇ।
ਦੇਖੋ ਜੀ, ਇਹ ਤਾਂ ਬਾਅਦ ਦੀਆਂ ਗੱਲਾਂ ਨੇ। ਗੱਲ ਇਹ ਆ ਵੀ ਮੌਕੇ ਦੇ ਉੱਤੇ ਇਸ ਤਰ੍ਹਾਂ ਦੇ ਪੁਲਿਸ ਅਫਸਰਾਂ ਨੂੰ ਸਲੂਟ ਹੈ ਵੀ ਇਸ ਤਰ੍ਹਾਂ ਦੇ ਪੁਲਿਸ ਅਫਸਰ ਪਹਿਲ ਦੇ ਆਧਾਰ ਦੇ ਉੱਤੇ। ਦੇਖੋ, ਇਹ ਬਾਈਕ ਦੇ ਉੱਤੇ ਅੱਗੇ ਜਾ ਰਹੇ ਸੀ, ਮੈਂ ਬਾਈ ਚਾਂਸ ਉਸ ਏਰੀਆ ਦੇ ਵਿੱਚੋਂ ਆ ਰਿਹਾ ਸੀਗਾ ਤਾਂ ਇਹਨਾਂ ਨੇ ਮੇਰੀ ਗੱਡੀ ਨੂੰ ਹੱਥ ਮਾਰਿਆ।
ਜੀ ਜੀ,
ਮੈਂ ਬੜਾ ਗੁੱਸੇ ਨਾਲ ਦੇਖਿਆ, ਮੈਂ ਕਿਹਾ ਕੀ ਗੱਲ ਹੋ ਗਈ? ਕਹਿੰਦੇ ਪਿੱਛੇ ਐਮਰਜੈਂਸੀ ਹੈ। ਮੈਂ ਗੱਡੀ ਸਾਈਡ ਤੇ ਲਾਈ, ਜਿੱਦਾਂ ਹੀ ਐਮਰਜੈਂਸੀ ਪਿੱਛੇ ਨਿਕਲੀ, ਮੈਂ ਵੀ ਇਹਨਾਂ ਦੇ ਨਾਲ ਸਪੋਰਟ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਆਪਣੇ ਹੱਥਾਂ ਨਾਲ ਚੱਕ ਕੇ ਐਮਰਜੈਂਸੀ 'ਚ ਪੇਸ਼ੈਂਟ ਨੂੰ ਲੈ ਗਏ। ਲੇਕਿਨ ਇੱਥੇ ਨਾ ਤਾਂ ਐਂਬੂਲੈਂਸ ਦਾ ਹਾਲ ਹੈ, ਨਾ ਹੀ ਇੱਥੇ ਡਾਕਟਰਾਂ ਦਾ ਬੁਰਾ ਹਾਲ ਹੈ ਇੱਥੇ ਦਾ।
ਯਾਨੀ ਕਿ ਬਹੁਤ ਬੁਰਾ ਹਾਲ ਹੈ ਇੱਥੇ ਇਸ ਟਾਈਮ ਦਾ।
ਲੇਕਿਨ ਪਰ ਮੈਂ ਇਦਾਂ ਦੇ ਪੁਲਿਸ ਅਫਸਰ ਨੂੰ ਸਲੂਟ ਕਰਨਾ ਚਾਹਨਾ,
ਪਰ ਕਸ਼ਮੀਰੀ ਸਰ ਨੇ ਸਾਡਾ ਬਹੁਤ ਸਾਥ ਦਿੱਤਾ ਵਿਚਾਰਿਆਂ ਨੇ।
ਬਹੁਤ ਬਹੁਤ ਸਾਥ ਦਿੱਤਾ ਇਹਨਾਂ ਨੇ, ਕੋਸ਼ਿਸ਼ ਕੀਤੀ ਬਚਾਉਣ ਦੀ, ਪਰ ਨਹੀਂ, ਹਾਂ
ਇਹਨਾਂ ਕਰਕੇ ਜੋ ਵੀ ਸੀਗਾ, ਇਹਨਾਂ ਨੇ ਪੇਸ਼ੈਂਟ ਬਚਾਉਣ ਦੀ ਬਹੁਤ ਯਾਨੀ ਕਿ ਕੋਸ਼ਿਸ਼ ਕੀਤੀ ਹੈ, ਪਰ ਸੋਰੀ,
ਕੋਸ਼ਿਸ਼ ਕੀਤੀ ਆ ਪਰ ਨਹੀਂ ਬਚ ਸਕੇ,
ਠੀਕ।
ਪਰ ਨਹੀਂ ਬਚ ਸਕੇ।
ਕਿਉਂਕਿ ਟਰੱਕ ਉੱਪਰੋਂ ਲੰਘ ਚੁੱਕਿਆ ਸੀ, ਉਹਨਾਂ ਦੇ ਟਰਾਲਾ ਨਾ ਉੱਪਰੋਂ ਲੰਘ ਚੁੱਕਿਆ ਸੀ,
ਟਰੱਕ ਉੱਪਰ ਦੋ ਪਾਰਟ ਹੋ ਗਏ ਸੀ ਬੰਦੇ ਦੇ ਭਾਜੀ ਮੌਕੇ, ਦੋ
ਅੱਛਾ, ਦੋ ਪਾਰਟ ਹੋ ਗਏ ਸੀ।
ਦੋ ਹਾਲ
ਪਾਰਟ ਹੋ ਗਏ,
ਠੀਕ ਠੀਕ ਹੈ ਜੀ।
ਕਮਰ ਦੇ ਉੱਤੋਂ ਲੰਘ ਚੁੱਕਿਆ ਸੀਗਾ, ਬਹੁਤ ਬੁਰੀ ਹਾਲਤ।
ਜੋ ਕਿ ਟਰੈਕਟਰ ਡਰਾਈਵਰ ਭਾਈ ਉਹਨਾਂ ਨੇ ਮੌਕੇ ਤੇ ਕਾਬੂ ਕਰ ਲਿਆ। ਸਾਰੀ ਜਨਤਾ ਨੇ ਬਹੁਤ ਸਾਥ ਦਿੱਤਾ ਆ।
ਠੀਕ ਠੀਕ।
ਸੋ ਭਾਈ ਉਹਨਾਂ ਦਾ ਗੁੱਡਵਿਲ ਆਖਦੇ ਆ।
ਕਸ਼ਮੀਰੀ ਜੀ, ਉਹ ਨੌਜਵਾਨ ਦਾ ਉਮਰ ਵਗੈਰਾ ਪਤਾ ਲੱਗੀ ਕੁਛ ਏਦਾਂ?
ਹਾਂਜੀ, 50-52 ਸਾਲ ਦੀ ਉਮਰ ਹੈ ਜੀ।
50 55।
ਹਾਂ, ਆਰਮੀ ਦੇ ਵਿੱਚੋਂ ਰਿਟਾਇਰਡ ਐਕਸ ਸਰਵਿਸਮੈਨ ਆ ਤੇ ਇੰਦਰਾ ਹੌਜਰੀ ਦੇ ਵਿੱਚੋਂ ਕੰਮ ਕਰ ਰਿਹਾ ਸੀ।
ਅੱਛਾ ਜੀ। ਆਰਮੀ ਐਕਸ ਰਿਟਾਇਰ ਹੈ, ਐਕਸ ਸਰਵਿਸਮੈਨ ਹੈ, ਠੀਕ ਹੈ ਜੀ।
ਹਾਂ, ਐਕਸ ਸਰਵਿਸਮੈਨ ਹੈ ਜੀ। ਜੀ ਜੀ ਜੀ
ਤੇ ਘਰ 'ਚ ਕੌਣ ਕੌਣ, ਪਤਾ ਲੱਗਿਆ ਕਿੰਨੇ ਕੁ ਜਾਣੇ ਹੈਗੇ ਆ?
ਨਹੀਂ ਬ੍ਰਦਰ, ਇੰਨਾ ਨਹੀਂ,
ਘਰ ਦੇ ਹਜੇ ਇੰਨਾ ਨਹੀਂ ਹਾਂ।
ਇਹਨਾਂ ਨਹੀਂ ਹਜੇ, ਜਾਂਚ ਦਾ ਵਿਸ਼ਾ ਹੈ।
ਉਹਨਾਂ ਦਾ ਬੇਟਾ ਇੱਥੇ ਮੌਜੂਦ, ਉਹਨਾਂ ਦਾ
ਹਾਂ ਜਾਣ
ਠੀਕ ਹੈ ਜੀ।
ਬੇਟਾ ਮੌਜੂਦ ਹੈਗਾ ਬ੍ਰਦਰ ਇੱਥੇ।
ਜੀ ਜੀ।
ਬੰਦਾ ਹੀ ਰਗੜਦਾ ਪਿਆ ਜੀ।
ਬਾਈ ਜੀ, ਕੀ ਨਾਮ ਹੈ ਬਾਈ ਜੀ ਤੁਹਾਡਾ? ਕੀ ਨਾਮ ਹੈ ਤੁਹਾਡਾ?
ਮੇਰਾ ਤਾਂ ਵੀਰੇ ਲਖਵਿੰਦਰ ਸਿੰਘ।
ਲਖਵਿੰਦਰ ਜੀ, ਇੱਥੇ ਕੋਈ ਦਰਦਨਾਕ ਹਾਦਸਾ ਹੋਇਆ ਕਿ ਪਤਾ ਚੱਲਿਆ ਹੈ?
ਇੱਥੇ ਟਰੱਕ ਦੇ ਥੱਲੇ ਇੱਕ ਬੰਦਾ ਆਇਆ ਹੋਇਆ ਜੀ।
ਹਾਂਜੀ।
ਉਹ ਬੰਦਾ ਸਿਵਲ ਹਸਪਤਾਲ ਭੇਜਤਾ ਵਾ ਤੇ ਟਰੱਕ ਜਿਹੜਾ ਉਹ ਥਾਣੇ ਲਵਾਤਾ ਜੀ।
ਅੱਛਾ ਜੀ। ਸ਼੍ਰੀਮਾਨ ਜੀ, ਕੁਝ ਪਤਾ ਲੱਗਿਆ ਕਿ ਉਹ ਬੰਦਾ ਕਿੱਥੋਂ ਆ ਰਿਹਾ ਸੀ, ਕਿੱਥੋਂ ਜਾ ਰਿਹਾ ਸੀਗਾ?
ਬੰਦੇ ਦਾ ਪਤਾ ਨਹੀਂ ਕਿੱਥੋਂ ਆਇਆ, ਕਿੱਥੇ ਜਾ ਰਿਹਾ ਸੀਗਾ।
ਹਾਂਜੀ।
ਬਾਕੀ ਟਰੱਕ ਵਾਲਾ ਜਿਹੜਾ ਉਹਦੀ ਉਹ ਡਰਿੰਕ ਕਹਿੰਦੇ ਕੀਤੀ ਹੋਈ ਸੀਗੀ।
ਅੱਛਾ ਜੀ।
ਉਹ ਡਰਾਈਵਰ ਵੀ ਥਾਣੇ ਭੇਜਤਾ ਵਾ ਤੇ ਟਰੱਕ ਵੀ ਥਾਣੇ ਭੇਜਤਾ।
ਜੀ, ਆ ਟਰੱਕ ਕਿਹੜਾ ਸੀਗਾ?
ਟਰੱਕ ਵੱਡਾ ਟਰੱਕ ਸੀਗਾ ਜੀ, 18 ਟਾਈ।
ਕੁਝ ਪਤਾ ਲੱਗੇ? 18 ਟਾਈ ਸੀਗਾ। ਤੇ ਉਹ ਕੋਈ Ludhiana ਪੰਜਾਬ ਦਾ ਸੀਗਾ, ਕਿਤੇ ਬਾਹਰ ਅਦਰ ਸਟੇਟ ਦਾ ਸੀਗਾ?
ਨੰਬਰ ਬਾਹਰ ਦਾ ਹੈਗਾ, ਅਦਰ ਦਾ ਜੀ।
ਨੰਬਰ ਬਾਹਰ ਦਾ ਸੀਗਾ। ਤੇ ਜਿਹਨਾਂ ਹਾਦਸਾ ਹੋਇਆ ਵਾ, ਉਹ ਕਿਹਦੀ ਮੋਟਰਸਾਈਕਲ ਸੀ, ਕਿੱਦਾਂ ਸੀ?
ਉਹ ਬੰਦਾ ਆਪਣੇ ਪੰਜਾਬ ਦਾ ਹੀ ਆ, ਪੰਜਾਬੀ ਆ। ਸਿਕਿਉਰਿਟੀ ਗਾਰਡ ਦਾ ਪਤਾ ਲੱਗਾ ਵੀ ਕਿਤੇ ਕੰਮ ਕਰਦਾ।
ਅੱਛਾ, ਕੱਲਾ ਸੀਗਾ?
ਇਕੱਲਾ ਹੀ ਸੀਗਾ ਜੀ ਮੋਟਰਸਾਈਕਲ।
ਵਰਦੀ ਪਾਈ ਸੀ ਕੋਈ ਸਿਕਿਉਰਿਟੀ ਗਾਰਡ ਦੀ?
ਵਰਦੀ ਦਾ ਤਾਂ ਉਹਦਾ ਪਤਾ ਨਹੀਂ ਲੱਗਾ ਜੀ। ਬੈਗ ਹੀ ਇੱਕ ਤਾਂ ਮੋਟਰਸਾਈਕਲ ਤੇ ਸੀਗਾ।
ਅੱਛਾ,
ਉਹ ਮੋਟਰਸਾਈਕਲ ਬੈਗ ਉਹਦਾ ਥਾਣੇ ਘੱਲਤਾ, ਉਹਨੂੰ ਸਿਵਲ ਹਸਪਤਾਲ ਦੇ ਵਿੱਚ ਭੇਜਤਾ ਜੀ।
ਸਿਵਲ ਹਸਪਤਾਲ ਭੇਜਿਆ।
ਹਾਂਜੀ।
ਠੀਕ ਹੈ ਜੀ। ਇਹ ਕਿੰਨੇ ਵਜੇ ਦਾ ਸਮਾਂ ਹੋਣਾ ਜਦੋਂ ਹਾਦਸਾ ਹੋਇਆ?
ਇਹ ਕੋਈ ਅੱਧਾ ਕੁ ਘੰਟਾ ਹੋਣ ਤੋਂ ਪਹਿਲਾਂ ਦੀ ਗੱਲ ਹੈ।
ਅੱਧਾ ਘੰਟਾ ਹੋਣ ਦੇ ਪਹਿਲੇ ਸਿਵਲ ਹਸਪਤਾਲ ਲੈ ਗਿਆ ਉਹਨਾਂ ਨੂੰ।
ਸਿਵਲ ਹਸਪਤਾਲ ਜੀ।
ਠੀਕ ਹੈ ਜੀ। ਕਿੱਦਾਂ ਠੀਕ ਹੈ ਹੁਣ, ਕਿੱਦਾਂ ਕੀ ਹੈ?
ਕੋਈ ਕਹਿ ਨਹੀਂ ਸਕਦੇ ਜੀ, ਹੁਣ ਉੱਥੇ ਪਤਾ ਲੱਗੂਗਾ ਸਿਵਲ ਹਸਪਤਾਲ ਵੀ ਕੀ ਉਹਦਾ ਕਿੱਦਾਂ ਦੀ ਕੰਡੀਸ਼ਨ।
ਅੱਛਾ ਜੀ, ਕਾਫੀ ਖੂਨ ਵਹਿ ਗਿਆ ਪਤਾ ਚੱਲਿਆ ਉਹਦਾ।
ਹਾਂਜੀ।
ਠੀਕ ਹੈ ਜੀ।
ਹੁਣ।
ਮੌਕੇ ਤੇ ਸਿਵਲ ਹਸਪਤਾਲ ਦੇ ਵਿੱਚ ਪਰਿਵਾਰ ਪਹੁੰਚਿਆ ਹੋਇਆ ਹੈ। ਦੱਸਿਆ ਜਾ ਰਿਹਾ ਉਸ ਵਿਅਕਤੀ ਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਹੈ। ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ। ਸਿਵਲ ਹਸਪਤਾਲ ਦੇ ਵਿੱਚ ਲਿਆਂਦੇ ਦੌਰਾਨ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਹਾਲਾਂਕਿ ਪਰਿਵਾਰ ਦਾ ਰੋ ਰੋ ਕੇ ਕਾਫੀ ਬੁਰਾ ਹਾਲ ਹੋਇਆ ਹੋਇਆ ਹੈ ਤੇ ਦੱਸਿਆ ਜਾ ਰਿਹਾ ਇੰਦਰਾ
ਹੌਜ਼ਰੀ
ਹੌਜ਼ਰੀ ਦੇ ਵਿੱਚ ਉਸ ਵਿਅਕਤੀ ਕੰਮ ਕਰਦਾ ਸੀਗਾ ਤੇ ਅੱਜ ਘਰ ਵੱਲ ਜਾ ਰਹੇ ਸੀਗੇ ਤੇ ਇੱਕ ਟਰੱਕ ਨੇ ਫੇਟ ਮਾਰੀ।
ਸਿਕਿਉਰਿਟੀ ਗਾਰਡ ਸੀ।
ਫੇਟ ਮਾਰਨ ਤੋਂ ਬਾਅਦ ਉੱਥੇ ਡਿੱਗ ਗਏ ਤੇ ਉਸ ਤੋਂ ਬਾਅਦ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਉਸ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤੇ ਉਸ ਤੋਂ ਬਾਅਦ ਮ੍ਰਿਤਕ ਘੋਸ਼ਿਤ ਡਾਕਟਰ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ।